ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਆਮ ਆਦਮੀ ਪਾਰਟੀ ਦਾ ਫੌਜਾ ਸਰਾਰੀ ਐਮਐਲਏ ਚੱਕ ਲਿਆ ਗਿਆ ਔਰ ਭਗਵੰਤ ਮਾਨ ਨੂੰ ਵੀ ਭਾਜੜਾਂ ਪੈ ਗਈਆਂ ਨੇ। ਜਸ਼ਨ ਇੱਕ ਨਾਮ ਦਾ ਜਿਹੜਾ ਕਿ ਸਰਪੰਚ ਮਾਰਿਆ ਗਿਆ, ਉਹਦੇ ਬਹੁਤ ਵੱਡੇ ਦੋਸ਼ ਲੱਗੇ ਨੇ ਔਰ ਇਹਦਾ ਵੀਡੀਓ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਔਰ ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ। ਕਹਿੰਦੇ ਭਗਵੰਤ ਸਿੰਘ ਮਾਨ ਦਾ ਆਏ ਦਿਨ ਇੱਕ ਨਵੇਂ ਤੋਂ ਨਵਾਂ ਕਾਰਨਾਮਾ ਸਾਹਮਣੇ ਆਉਂਦਾ ਹੈ। ਕੋਈ ਇਹਨਾਂ ਦਾ ਐਮਐਲਏ ਨਸ਼ੇ ਦੇ ਵਿੱਚ ਫੜਿਆ ਜਾਂਦਾ ਹੈ, ਕੋਈ ਇਹਨਾਂ ਦਾ ਪੁਲਿਸ ਅਧਿਕਾਰੀ ਫੜਿਆ ਜਾਂਦਾ ਹੈ। ਇਹਨਾਂ ਦੇ ਰਾਜ ਦੇ ਵਿੱਚ ਜੋ ਕੁਝ ਹੋ ਰਿਹਾ, ਉਹ ਤੁਹਾਡੇ ਸਾਹਮਣੇ ਆ। ਫੌਜਾ ਸਰਾਰੀ ਇੱਕ ਇਹਨਾਂ ਦਾ ਐਮਐਲਏ ਸੀ ਆਮ ਆਦਮੀ ਪਾਰਟੀ ਦਾ, ਤਾਂ ਉਹਨਾਂ ਬੰਨੀਓਂ ਇੱਕ ਬਹੁਤ ਵੱਡਾ ਜ਼ਿਆਦਾ ਤਸ਼ੱਦਦ ਕੀਤਾ ਗਿਆ ਇੱਕ ਸਰਪੰਚ ਦੇ ਉੱਤੇ, ਜਿਸ ਮੁੰਡੇ ਦਾ ਨਾਮ ਸੀ ਜਸ਼ਨ। ਉਹਨਾਂ ਦੇ ਪਿਤਾ ਬੰਨੀਓਂ ਇੱਕ ਵੀਡੀਓ ਜਾਰੀ ਕੀਤਾ ਗਿਆ ਔਰ ਉਹੀ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਕਿਉਂਕਿ ਫੌਜਾ ਸਿੰਘ ਸਰਾਰੀ ਉਹਨਾਂ ਨੂੰ ਟੌਰਚਰ ਕਰ ਰਿਹਾ ਸੀ। ਉਸ ਦੀਆਂ ਰਿਕਾਰਡਿੰਗਾਂ ਵੀ ਮੀਡੀਆ ਦੇ ਵਿੱਚ ਤੁਸੀਂ ਸੁਣ ਲਈਆਂ ਹੋਣਗੀਆਂ ਔਰ ਜਿਹੜੀ ਵੀਡੀਓ ਮੈਂ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਵੈਸੇ ਹੀ ਨਸ਼ਿਆਂ ਦੇ ਵਿਰੁੱਧ ਜਿਹੜਾ ਕਿ ਯੁੱਧ ਚਲਾ ਦਿੱਤਾ ਹੈ, ਇਹਦੇ ਪ੍ਰਤੀ ਲੋਕ ਘੇਰ ਰਹੇ ਨੇ, ਕਿਤੇ ਐਨਕਾਊਂਟਰ ਹੋ ਰਹੇ ਨੇ, ਕਿਤੇ ਲੋਕਾਂ ਦੀਆਂ ਲੱਤਾਂ ਤੋੜੀਆਂ ਜਾ ਰਹੀਆਂ ਨੇ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪੰਜਾਬ ਦੀ ਜਨਤਾ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰ ਰਹੀ ਹੈ। ਔਰ ਹੁਣ ਦੂਜੇ ਪਾਸੇ ਜਿਹੜਾ ਫੌਜਾ ਸਿੰਘ ਸਰਾਰੀ ਪੰਜਾਬ ਦੇ ਅੰਦਰ ਇੱਕ ਐਮਐਲਏ ਫਸਦਾ, ਉਹਨੂੰ ਕਿਵੇਂ ਮਤਲਬ ਰਗੜਾ ਲੱਗਦਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹ ਇਸ ਕਦਰ ਗਿਰ ਚੁੱਕੀ ਹੈ ਕਿ ਪੰਜਾਬ ਦੇ ਲੋਕਾਂ ਦੇ ਨੱਕੋਂ ਮੂੰਹੋਂ ਬਿਲਕੁਲ ਲਹਿ ਚੁੱਕੀ ਹੈ। ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਹਰ ਪਾਸੇ ਵਿਰੋਧ ਤੇ ਵਿਰੋਧ ਹੋ ਰਿਹਾ ਹੈ। ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚ ਦੇਖ ਲਓ, ਪੰਜਾਬ ਦੇ ਮੁੱਖ ਮੰਤਰੀ ਦਾ ਔਰ ਪੰਜਾਬ ਦੀ ਪੁਲਿਸ ਦਾ ਔਰ ਪੰਜਾਬ ਸਰਕਾਰ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਹੀ ਵਿਰੋਧ ਹੋ ਰਿਹਾ। ਹੁਣ ਇਹਦਾ ਤਾਂ ਦੇਖੋ 2027 ਦੇ ਵਿੱਚ ਆਉਣਾ ਮੁਸ਼ਕਲ ਹੈ। ਪੰਜਾਬ ਦੇ ਲੋਕ ਇਕਜੁੱਟ ਹੋ ਚੁੱਕੇ ਨੇ ਔਰ ਜਿਹੜੀ ਇਸ ਤੋਂ ਬਾਅਦ ਵਾਲੀ ਅਪਡੇਟ ਹੈ, ਉਹ ਬੜੀ ਹੈਰਾਨ ਕਰ ਦੇਣ ਵਾਲੀ ਹੈ। ਔਰ ਪਹਿਲਾਂ ਮੈਂ ਤੁਹਾਨੂੰ ਜਿਹੜਾ ਐਮਐਲਏ ਦਾ ਹੁਣ ਵੀਡੀਓ ਹੈ, ਉਹੀ ਦਿਖਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਜਸ਼ਨ ਸਰਪੰਚ ਵਾਲੇ ਮਸਲੇ ਤੇ ਉਹਨਾਂ ਦੇ ਪਿਤਾ ਦਾ ਬੀਤੇ ਦਿਨੀ ਅਸੀਂ ਇੰਟਰਵਿਊ ਕੀਤਾ ਸੀ। ਉਸ ਇੰਟਰਵਿਊ ਤੋਂ ਬਾਅਦ ਅੱਜ ਪਿੰਡਾਂ ਦੇ ਸਰਪੰਚ ਔਰ ਹੋਰ ਦੋਸਤ ਮਿੱਤਰ ਜਸ਼ਨ ਦੇ ਔਰ ਹੋਰ ਸਮਰਥਕ ਜਿਹੜੇ ਨੇ, ਉਹ ਅੱਜ ਦਰਖਾਸਤ ਲੈ ਕੇ ਐਸਐਸਪੀ ਫਿਰੋਜ਼ਪੁਰ ਨੂੰ ਦੇਣ ਆਏ ਨੇ। ਬਾਈ ਨੇਮ, ਕਿੰਨਾਂ ਦੇ ਨੇਮ ਤੇ ਦਰਖਾਸਤ ਦੇਣ ਆਏ ਨੇ, ਪੂਰਾ ਮਸਲਾ ਜ਼ਿਕਰ ਕਰਾਂਗੇ ਇਹਨਾਂ ਦੇ ਨਾਲ। ਕੀ ਦਰਖਾਸਤ ਦੇ ਵਿੱਚ ਅੱਜ ਲਿਖਿਆ, ਕਿਉਂ ਦਰਖਾਸਤ ਅੱਜ ਦੇਣ ਆਏ ਹੋ? ਪਹਿਲਾਂ ਕੋਈ ਐਪਲੀਕੇਸ਼ਨ ਦਿੱਤੀ ਨਹੀਂ ਹੋਈ ਹੈ?
ਨਹੀਂ ਜੀ, ਅੱਜ ਹੀ ਦੇਣ ਲੱਗੇ ਆ ਐਪਲੀਕੇਸ਼ਨ। ਅੱਜ ਹੀ ਦੇਣ ਆਏ ਆ, ਜਦੋਂ ਦਾ ਕੋਈ ਨਾ ਕੋਈ ਹੱਲ।
ਕਿੰਨਾਂ ਦੇ ਬਰਖਲਾਫ ਹੁਣ ਤੁਸੀਂ ਲਿਖਵਾ ਰਹੇ ਹੋ ਵੀ ਕਿੰਨਾਂ ਕਰਕੇ ਜਿਹੜੀ ਆ ਆਤਮ ਹੱਤਿਆ ਕੀਤੀ ਆ ਜਸ਼ਨ?
ਇਹ ਬਚਿੱਤਰ ਸਿੰਘ ਇੱਕ ਪੀਏ ਸਾਹਿਬ ਦਾ, ਇੱਕ ਹੈਗਾ ਫੌਜਾ ਸਿੰਘ ਸਰਾਰੀ।
ਇਹਨਾਂ ਦੇ ਪੀਏ ਦੀ ਧਮਕੀਆਂ ਦੇ ਉੱਤੇ ਮੁੰਡਾ ਗੁਜ਼ਰ ਗਿਆ। ਪੈਸੇ ਵਾਰ-ਵਾਰ ਮੰਗ ਕਰਦੇ ਸੀ, ਬਹੁਤ ਪਰੇਸ਼ਾਨ ਹੋ ਕੇ ਹੋਇਆ।
ਅੱਛਾ, ਇਹ ਹੁਣ ਤੁਹਾਡੇ ਨਾਲ ਇੰਟਰਵਿਊ ਤੁਹਾਡੀ ਹੋਈ, ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਨਹੀਂ ਐਮਐਲਏ ਜਾਂ ਕਿਸੇ ਹੋਰ ਸਰਕਾਰ ਨੇ? ਕੁਝ ਇਨਵੈਸਟੀਗੇਸ਼ਨ ਦੀ ਗੱਲ ਨਹੀਂ ਹੋਈ?
ਨਹੀਂ ਜੀ, ਕੋਈ ਨਹੀਂ ਗੱਲ ਹੋਈ ਸਾਡੀ ਕਿਸੇ ਨਾਲ। ਚਾਹੀਦਾ ਸੀ ਫੌਜਾ ਸਾਹਿਬ ਨੂੰ ਜਾਂ ਪੀਏ ਸਾਹਿਬ ਨੂੰ ਆਉਣਾ ਚਾਹੀਦਾ ਸੀ ਸਾਡੇ ਕੋਲ ਘਰੇ, ਕੋਈ ਨਹੀਂ ਆਇਆ ਉਹਦੇ ਬਾਅਦ।
ਹੁਣ ਇਹਦੇ ਚ ਕੀ ਤੁਸੀਂ ਲਿਖਿਆ ਹੈ? ਕਾਫੀ ਪੇਜਾਂ ਦੀ ਜਿਹੜੀ ਤੁਹਾਡੀ ਸ਼ਿਕਾਇਤ ਆ, 5-6 ਪੇਜਾਂ ਦੀ।
ਇਹ ਜਿਵੇਂ ਜੀ ਸਰਪੰਚ ਬਣੇ ਨੇ, ਜਿਵੇਂ ਜਿਵੇਂ ਸਾਡੇ ਨਾਲ ਬੀਤੀ ਏ, ਉਵੇਂ ਉਵੇਂ ਸਾਰਾ ਕੁਝ ਲਿਖਿਆ, ਜੋ ਜੋ ਵਿੱਚ ਸਾਡੇ ਨਾਲ ਬੀਤੀ, ਜਿਵੇਂ ਜਿਵੇਂ ਧਮਕੀਆਂ ਆਈਆਂ ਜਾਂ ਕੋਈ ਵੀ ਗੱਲ, ਉਵੇਂ ਉਵੇਂ। ਇਹਦੇ ਵਿੱਚ ਹੋਰ ਵੀ ਜਿਹੜੇ ਹੈਗੇ ਨੇ, ਉਹਨਾਂ ਦੀ ਦਰਖਾਸਤਾਂ ਕੀ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਸੁਣਵਾਈ ਨਹੀਂ ਹੋਈ, ਉਹਨਾਂ ਦੇ ਵੀ ਚੱਕਣੇ ਚਾਹੀਦੇ ਨੇ।
ਯਾਨੀ ਜਸ਼ਨ ਸਰਪੰਚ ਦੇ ਪਿਤਾ ਨੇ ਦੱਸ ਦਿੱਤਾ, ਕਹਿੰਦਾ ਸਾਨੂੰ ਜਿਵੇਂ ਜਿਵੇਂ ਧਮਕੀਆਂ ਦੇ ਰਹੇ ਸੀ, ਉਵੇਂ ਉਵੇਂ ਅਸੀਂ ਇਹਦੇ ਵਿੱਚ ਦਰਜ ਕਰ ਦਿੱਤਾ। ਤਾਂ ਹੁਣ ਫੌਜਾ ਸਿੰਘ ਸਰਾਰੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹ ਬਿਲਕੁਲ ਫਸ ਚੁੱਕੇ ਨੇ। ਐਸਐਸਪੀ ਦੇ ਦਫ਼ਤਰ ਦੇ ਮੂਹਰੇ ਖੜਾ ਗਾ ਪੂਰਾ ਪਿੰਡ ਔਰ ਅਲੱਗ-ਅਲੱਗ ਪਿੰਡਾਂ ਦੇ ਜਿਹੜੇ ਕਿ ਹੋਰ ਵੀ ਸਰਪੰਚ, ਜਸ਼ਨ ਦੇ ਦੋਸਤ, ਉਹਦਾ ਪਿਤਾ, ਬਹੁਤ ਸਾਰੇ ਯਾਨੀ ਮੀਡੀਆ ਵੀ ਖੜ ਗਿਆ। ਤਾਂ ਹੁਣ ਤੁਸੀਂ ਵੇਖੋ ਵੀ ਪੰਜਾਬ ਦੇ ਅੰਦਰ ਕਿਸ ਕਦਰ ਇਹਨਾਂ ਦੀ ਪਾਰਟੀ ਦੀ ਛਵੀ ਬਣੀ ਆ, ਕਿਉਂਕਿ ਸਾਡੇ ਪੰਜਾਬ ਨੇ ਅਸੀਂ ਬਣਾਈ ਸੀ। ਔਰ ਹੁਣ ਜਦੋਂ ਪੰਜਾਬ ਦੇ ਵਿੱਚ ਉਲਟਾ ਤਸ਼ੱਦਦ ਹੋਣ ਲੱਗ ਗਿਆ ਐਸੇ ਸਰਕਾਰ ਦੇ ਦੁਆਰਾ, ਇਹਨਾਂ ਦੇ ਨੁਮਾਇੰਦਿਆਂ ਦੇ ਦੁਆਰਾ, ਤਾਂ ਹੁਣ ਉਹੀ ਇੱਕ ਇੱਕ ਕਰਕੇ ਇਹਨਾਂ ਦੇ 93 ਐਮਐਲਏ ਫੜੇ ਵੀ ਜਾ ਰਹੇ ਨੇ ਔਰ ਇਹਨਾਂ ਦੇ ਉੱਤੇ ਬਹੁਤ ਵੱਡੇ ਵੱਡੇ ਵਿਰੋਧ ਔਰ ਇਹਨਾਂ ਦੇ ਉੱਤੇ ਐਕਸ਼ਨ ਵੀ ਹੋ ਰਹੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ 27 ਦੀ ਸੱਤਾ ਬਚਾਉਣ ਦੀ ਖਾਤਰ ਕਿਸੇ ਨੂੰ ਵੀ ਨਹੀਂ ਬਖਸ਼ ਰਹੇ। ਉਹ ਚਾਹੇ ਤਾਂ ਕੋਈ ਪੁਲਿਸ ਅਧਿਕਾਰੀ ਹੋਵੇ, ਚਾਹੇ ਕੋਈ ਇਹਨਾਂ ਦਾ ਐਮਐਲਏ ਹੋਵੇ, ਚਾਹੇ ਕੋਈ ਇਹਨਾਂ ਦਾ ਕੋਈ ਹੋਰ ਲੀਡਰ ਹੋਵੇ, ਐਕਸ਼ਨ ਉਹਨਾਂ ਨੂੰ ਕਰਨ ਤੇ ਮਜਬੂਰ ਕਰ ਦਿੱਤਾ ਹੈ ਪੰਜਾਬ ਦੀ ਜਨਤਾ ਨੇ। ਔਰ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਅੰਦਰ ਨਸ਼ਿਆਂ ਦੇ ਵਿਰੁੱਧ ਇੱਕ ਜਿਹੜਾ ਯੁੱਧ ਚਲਾਇਆ, ਉਹ ਵੀ ਭਗਵੰਤ ਸਿੰਘ ਮਾਨ ਦਾ ਬਿਲਕੁਲ ਫੇਲ ਹੋ ਚੁੱਕਿਆ, ਕਿਉਂਕਿ ਲੋਕ ਉਹੀ ਫੇਰ ਸਵਾਲ ਧਰ ਦਿੰਦੇ ਨੇ, ਕਹਿੰਦੇ ਜੇਕਰ ਵਾਕਈ ਤੁਹਾਡਾ ਨਸ਼ਿਆਂ ਦੇ ਵਿਰੁੱਧ ਯੁੱਧ ਹੈ ਤਾਂ ਤੁਸੀਂ ਆਪਣੀ ਕਾਂਸਟੇਬਲ ਦਾ ਕੌਲਾ ਢਾਹ ਕੇ ਦਿਖਾ ਦਿਓ। ਔਰ ਦੂਜੇ ਪਾਸੇ ਤੁਸੀਂ ਜਿਹੜੇ ਲੋਕਾਂ ਦੀਆਂ ਲੱਤਾਂ ਤੋੜੀਆਂ ਨੇ, ਉਹੀ ਨਸ਼ੇ ਤਸਕਰਾਂ ਨੇ ਤੋੜੀਆਂ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਦਾਅਵਾ ਕਰ ਰੱਖਿਆ। ਕਹਿੰਦੇ ਭਾਈ 31 ਤਰੀਕ ਦੀ ਸਾਡੀ ਡੈਡਲਾਈਨ ਸੀ, ਉਹ ਤੁਹਾਡੇ ਸਾਹਮਣੇ 31 ਤਰੀਕ ਤਾਂ ਟੱਪ ਗਈ ਹੈ। ਅੱਜ ਕਿੰਨੀ ਤਰੀਕ? ਅੱਜ 6 ਤਰੀਕ ਹੈ। ਤਾਂ ਹੁਣ ਤੁਸੀਂ ਇਹ ਵੇਖੋ, ਪੰਜਾਬ ਦੇ ਅੰਦਰ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਦੇ ਵਿੱਚ ਦੇਖਿਆ ਜਾਂਦਾ ਮਾਮਲੇ ਬਹੁਤ ਵੱਡੇ ਵੱਡੇ ਸਾਹਮਣੇ ਆ ਰਹੇ ਨੇ। ਕਿਤੇ ਤਾਂ ਲੋਕਾਂ ਦੀਆਂ ਲੱਤਾਂ ਤੋੜ ਰਹੇ ਨੇ, ਕਿਤੇ ਲੋਕਾਂ ਦੇ ਐਨਕਾਊਂਟਰ ਹੋ ਰਹੇ ਨੇ, ਕਿਤੇ ਲੋਕਾਂ ਨੂੰ ਕਰੰਟ ਲਾ ਕੇ ਮਾਰਿਆ ਜਾ ਰਿਹਾ। ਹੁਣ ਇੱਥੇ ਭਗਵੰਤ ਮਾਨ ਸਿੰਘ ਦਾ ਇੱਕ ਵੀ ਬਿਆਨ ਨਹੀਂ ਆਉਂਦਾ, ਉਸ ਮੁੰਡੇ ਦੇ ਉੱਤੇ ਬਿਆਨ ਨਹੀਂ ਜਾਂਦਾ ਜਿਹੜਾ ਬਠਿੰਡੇ ਦੇ ਵਿੱਚ ਸੀਆਈਏ ਸਟਾਫ ਨੇ ਕਰੰਟ ਲਾ ਕੇ ਮਾਰ ਦਿੱਤਾ। ਤਾਂ ਉਦੋਂ ਬਾਅਦ ਫਿਰ ਪੰਜਾਬ ਦੇ ਅੰਦਰ ਵੱਡਾ ਵਿਰੋਧ ਹੋਣਾ ਤਾਂ ਬਣਦਾ ਹੀ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਉਹ ਪਰਚਾ ਤਾਂ ਪਹੁੰਚ ਜਾਂਦਾ ਜਿਹੜੇ ਉੱਤੇ ਮੁੰਡਾ ਇਹ ਲਿਖਦਾ, ਕਹਿੰਦਾ ਸਾਡਾ ਪਿੰਡ ਵਿਕਾਊ ਆ। ਤਾਂ ਫਿਰ ਭਗਵੰਤ ਮਾਨ ਕੋਲ ਉਹ ਗੱਲ ਕਿਉਂ ਨਹੀਂ ਜਾਂਦੀ ਜਿਹੜੇ ਬੰਦੇ ਨੂੰ ਕਰੰਟ ਲਾ ਕੇ ਮਾਰਿਆ ਗਿਆ? ਕਿਉਂਕਿ ਮਾਮਲਾ ਤਾਂ ਉੱਥੋਂ ਦੇ ਇਲਾਕਿਆਂ ਦਾ ਹੀ ਆ। ਤਾਂ ਇਸ ਕਰਕੇ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਪੰਜਾਬ ਦੀ ਜਨਤਾ ਦੇ ਦੁਆਰਾ, ਕਿਉਂਕਿ ਭਗਵੰਤ ਸਿੰਘ ਮਾਨ ਦੀ ਸਰਕਾਰ 2027 ਦੇ ਵਿੱਚ ਕਦੇ ਹੀ ਨਹੀਂ ਆ ਸਕਦੀ। ਇਹ ਪੰਜਾਬ ਦੇ ਲੋਕ ਨੇ ਜਿਹੜੇ ਵੱਡੀ ਬਹੁਮਤ ਦੇ ਨਾਲ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਲਿਆਂਦੀ ਸੀ ਕਿ ਪੰਜਾਬ ਦੇ ਅੰਦਰ ਭਗਵੰਤ ਸਿੰਘ ਮਾਨ ਬਹੁਤ ਚੰਗਾ ਕਰ ਦੇਣਗੇ, ਕਿਉਂਕਿ ਇੱਕ ਪਾਸੇ ਤਾਂ ਭਗਵੰਤ ਮਾਨ ਨੂੰ ਲੋਕ ਵੈਸੇ ਹੀ ਜਾਣਦੇ ਸੀ ਔਰ ਦੂਜੇ ਪਾਸੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਸੀ। ਇਸ ਕਰਕੇ ਲੋਕ ਪੰਜਾਬ ਦੇ ਭਾਈ ਧੋਖਾ ਖਾ ਚੁੱਕੇ ਨੇ। ਤਾਂ ਹੁਣ ਆਉਣ ਵਾਲਾ ਸਮਾਂ ਤੈਅ ਕਰੂਗਾ ਕਿ ਮੁੱਖ ਮੰਤਰੀ ਕੌਣ ਹੈ, ਕਿਉਂਕਿ ਵੈਸੇ ਤਾਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜੇਕਰ ਗੱਲ ਕਰੀਏ ਤਾਂ ਮੁੱਖ ਮੰਤਰੀ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਜਾ ਰਿਹਾ ਕਿ 2027 ਦਾ ਮੁੱਖ ਮੰਤਰੀ ਚੁਣੀ ਬੈਠੇ ਆ ਪੰਜਾਬ ਦੇ ਲੋਕ ਕਿ ਅਸੀਂ ਜੇਲ੍ਹੋਂ ਵੀ ਬਾਹਰ ਕਢਾਵਾਂਗੇ, ਜਿਹੜੀ ਕਿ ਡਿਬਰੂਗੜ੍ਹ ਦੇ ਅੰਦਰ ਭੇਜੇ ਨਜਾਇਜ਼ ਐਨਐਸਏ ਲਾ ਕੇ ਅੰਮ੍ਰਿਤਪਾਲ ਸਿੰਘ ਵਰਗੇ ਕਈ ਨੌਜਵਾਨ, ਉਹਨਾਂ ਨੂੰ 2027 ਦਾ ਆਪਣਾ ਮੁੱਖ ਮੰਤਰੀ ਚੁਣੀ ਬੈਠੇ ਆ ਪੰਜਾਬ ਦੇ ਲੋਕ। ਤਾਂ ਮੈਂ ਹੁਣ ਪੁੱਛਣਾ ਚਾਹੂੰਗਾ ਤੁਹਾਡੇ ਸਾਰੇ ਪੰਜਾਬੀਆਂ ਤੋਂ ਕਿ ਭਾਈ ਤੁਹਾਡਾ ਕੀ ਕਹਿਣਾ, ਕਿਉਂਕਿ ਪੰਜਾਬ ਬਹੁਤ ਪੀੜਤ ਹੈ, ਬਹੁਤ ਸਾਰਾ ਪੰਜਾਬ ਦੀ ਸਰਕਾਰ ਦੁਆਰਾ ਪੰਜਾਬ ਦੇ ਅੰਦਰ ਤਸ਼ੱਦਦ ਕੀਤਾ ਗਿਆ। ਤਾਂ ਮੈਂ ਪੁੱਛਣਾ ਚਾਹੂੰਗਾ ਕਿ ਤੁਹਾਡੇ ਕਮੈਂਟਾਂ ਦੇ ਅੰਦਰ ਤੁਸੀਂ ਕੀ ਲਿਖਦੇ ਹੋ, ਮੈਂ ਤੁਹਾਡੀ ਰਾਏ ਜਾਣਨਾ ਚਾਹੂੰਗਾ ਤਾਂ ਕਿ ਪੰਜਾਬ ਚਾਹੁੰਦਾ ਕੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।